ਉਹ ਨਹੀਂ ਤੁਸੀਂ ਉਹ
ਸਵੇਰ ਨੂੰ ਕੋਈ ਹੋਰ ਚੜਾ ਜੇ।
ਇਹ ਤਾਂ ਤਾਂ ਹੀ ਨਹੀਂ ਕਹਿੰਦਾ ਨਾ ਜੇ ਕੱਲ ਨੂੰ ਮੇਰੀ
ਉਹ ਨਹੀਂ
ਮੰਨ ਲਾ ਤੇਰੇ 'ਚ ਕੋਈ ਹੋਰ ਮਾਰ ਗਿਆ।
ਜੇ ਕੱਲ ਨੂੰ ਕੁਦਰਤੀ ਗੱਲ ਬਣ ਗਈ।
ਉਹ ਯਾਰ
ਮੈਂ ਘਰੇ
ਐ ਕਹੇ ਬਾਬਾ ਮੈਂ ਕਹਿੰਦੀ ਗੱਡੀ ਘੁਮਾ ਦੀ
ਘਰੇ ਆ
ਮੈਂ ਕਿਉਂ ਯਾਰ, ਮੈਂ ਤੇਰੇ ਕੋਲ ਕਿਉਂ ਘਰੇ ਯਾਰ ਘਰੇ ਆਵਾਂ ਮੈਂ ਤੇਰੇ ਕੋਲ ਹੈ?
ਗੱਡੀ ਮੇਰੇ ਕੋਲ ਘੁਮਾ ਦੀ।
ਚੱਲ ਭਾਈ ਨਾ ਮੈਂ ਆ ਜਾ, ਕੀ ਗੱਲ ਹੈਗੀ ਹੈ? ਇਹ ਗੱਲ ਆਹ ਗੱਲ ਉਹ ਮੈਨੂੰ ਮੈਨੂੰ ਪਤਾ ਹੁਣ ਮੈਨੂੰ ਹੁਣ ਪ੍ਰਧਾਨ ਨੇ ਤਾਂ ਮੈਂ ਸਰੀਰ ਨਾਲ ਵੀ ਹੁਣੇ ਗੱਲ ਹੋਈ ਹੈ, ਕਹਿੰਦੇ ਮੈਂ ਉੱਥੇ ਗੱਲ ਕਰੀ, ਆਹ ਗੱਲ ਹੈ ਪ੍ਰਧਾਨ।
ਇਹਦਾ ਯਾਰ ਇਹਨੂੰ ਸੁਖਜੀਤ ਨੇ ਆਖਿਆ, ਇਹ ਆਂਹਦਾ ਮੈਨੂੰ ਤਾਂ ਪਤਾ ਨਹੀਂ। ਨਹੀਂ, ਇਹਨੂੰ ਸੁਖਜੀਤ ਨੇ ਕਿਹਾ।
ਕੋਈ ਫਿਰ ਤੇਰੀ ਵੀ ਗਲਤੀ ਹਰ ਗੱਲ ਦਾ ਵੀ ਤੂੰ ਇਹ ਗੱਲ ਕਹੀ ਨਾ ਵੀ ਮੇਰੇ ਉੱਤੇ ਚੜਾਉਣ ਆਈ ਜਦੋਂ ਤੇਰੇ ਨਾਲ ਹੀ ਨਹੀਂ ਲੱਗੀ।
ਨਹੀਂ, ਉੱਤੇ ਵਾਲੀ ਕੋਈ ਗੱਲ ਨਹੀਂ ਸੀ ਯਾਰ, ਵੀ ਮੈਂ ਤਾਂ ਪਾਸੇ ਹੋ ਗਿਆ।
ਨਹੀਂ, ਜੇ ਤੂੰ ਗੱਲ ਹਲਾਈ ਤਾਂ ਫੇਰ ਹੀ ਗੱਲ ਸਾਡੇ ਕੋਲੇ ਆਈ।
ਮੈਂ ਤੁਹਾਡੀ ਗੱਲ ਬਿਲਕੁਲ ਸਹਿਮਤ ਹਾਂ।
ਫੇਰ ਹੀ ਉਹਨਾਂ ਨੇ ਸੱਦਿਆ, ਕਹਿੰਦੇ ਵੀ ਅਸੀਂ ਤਾਂ ਗੱਡੀ ਚੜਾਉਂਦੇ ਹੀ ਨਹੀਂ
ਹੈ
ਅੱਛਾ, ਸਵੇਰ ਨੂੰ ਮੰਨ ਕੇ ਚੱਲ, ਅੱਜ ਤਾਂ ਮੰਨ ਲਓ ਨਾਲ ਦੀ ਲੰਘੀ ਐ
ਕੋਈ।
ਹਾਂ, ਚੱਲ ਨਹੀਂ ਸਿੱਧੀ ਉਹ ਨਹੀਂ ਨਹੀਂ ਤੁਹਾਡਾ ਨਾਂ ਕਿਉਂ ਹੋਊਗਾ?
ਤੇ ਸਵੇਰੇ ਕੋਈ ਸਿੱਧੀ ਮਾਰੂਗਾ ਤੇ ਫੇਰ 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 ਸਾਡਾ ਨਾਂ ਆਊਗਾ।
ਨਹੀਂ ਕੋਈ
ਠੀਕ ਹੈ।
ਆਪਾਂ ਕੱਲੇ ਹੀ ਕੱਲੇ ਸਾਰੇ ਜਣੇ ਤੁਰੇ ਫਿਰਦੇ ਆ, ਕੱਲ ਨੂੰ ਕੱਲੇ ਦੇ ਕਿਸੇ ਦੇ
ਮੇਰਾ ਕੋਈ ਇਹਦੇ ਨਾਲ ਕੋਈ ਰੋਸਾ ਨਹੀਂ ਕੋਈ
ਨਹੀਂ, ਸਹੀ ਗੱਲ
ਚੌੜ ਵਾਲੀ ਗੱਲ ਵੀ ਨਾ,
ਸੱਟ ਵੱਜ ਜੇ।
ਹੈ ਕਿ ਜੇ ਤੂੰ
ਹੈ,
ਚੌੜ ਵਾਲੀ ਗੱਲ ਵੀ ਨਾ ਕਰੋ ਵੀ ਮੇਰੇ ਵਿੱਚ ਮਾਰਦੇ, ਮੇਰੇ ਵਿੱਚ ਉਹ ਕਰਦਾ।
ਗੱਲ ਹਲਾਈ ਤਾਂ ਫੇਰ ਹੀ ਸਾਡੇ ਕੋਲੇ ਆਈ, ਨਹੀਂ ਸਾਨੂੰ ਅੱਗੇ ਨਾ ਆ ਗਈ ਫਿਰ।
ਕੋਈ ਇਹਦੇ ਚ ਕੋਈ ਉਹ ਨਹੀਂ ਹੈਗਾ ਹੈ। ਜੇ ਕੋਈ ਗੱਲ ਸੀ ਮੈਨੂੰ ਫੋਨ ਕਰ ਲੈ, ਤੂੰ ਫੋਨ ਕਰ ਲੈ, ਆਪਣਾ ਕੋਈ ਗੱਲ ਹੀ ਨਹੀਂ ਸੀਗੀ।
ਮੈਨੂੰ ਤਾਂ ਹੁਣ ਫੋਨ ਕਰਿਆ, ਮੈਨੂੰ ਤਾਂ ਗੱਲ ਦਾ ਹੀ ਨਹੀਂ ਪਤਾ, ਮੈਂ ਤਾਂ ਖੇਤ ਕਰ ਕਰੀ ਜਾਂਦਾ।
ਲੈ ਕੀ ਗੱਲ ਦਾ ਕਰ ਆਪਣਾ ਹੈ।
ਅਸੀਂ ਤਾਂ ਆਪ ਖੇਤੋਂ ਆਏ ਆ ਸਾਰੇ।
ਫਿਰ ਆ ਮੈਨੂੰ ਪੁੱਛੀ ਜਾਂਦਾ ਕੀ ਗੱਲ ਆ, ਮੈਨੂੰ ਤਾਂ ਗੱਲ ਦਾ ਹੀ ਨਹੀਂ ਪਤਾ।
ਉਹ ਬਸ ਉਹ ਗੱਲ ਗੱਲ ਉਹ ਬਸ ਗੱਲ
ਹਾਂ, ਜੋ ਗੱਲ ਦਾ ਹੀ ਨਹੀਂ ਪਤਾ ਮੈਂ ਬਰਾਤ ਚ ਨਹੀਂ।
ਫਿਰ ਤਾਂ ਕੀ ਪਤਾ ਲੱਗਣਾ ਇਹਨੂੰ।
ਜੇ ਤੈਨੂੰ ਕੋਈ ਗਲਤ ਬੋਲਿਆ, ਤੇਰੇ ਜਵਾਕਾਂ ਨੂੰ ਗਲਤ ਬੋਲਿਆ, ਤੇਰੇ ਘਰ ਵਾਲੀ ਨੂੰ ਗਲਤ ਬੋਲਿਆ, ਹਾਂ ਫੇਰ ਸਾਨੂੰ ਤੂੰ ਸਾਨੂੰ ਸੱਦ ਸੱਤ ਚ ਫੇਰ
ਨਹੀਂ ਉਹ ਯਾਰ ਗੱਲ ਸੁਣ, ਮੈਂ ਓਏ ਮੈਂ ਕਦੇ ਤੁਹਾਨੂੰ ਕਿਹਾ ਜਾਂ ਮੈਂ ਤੁਹਾਨੂੰ ਕਦੇ ਗਲਤ ਬੋਲਿਆ? ਅੱਗੇ ਗੱਲ ਦਾ ਆਪਣਾ
ਗਲਤ ਤਾਂ ਯਾਰ ਬੋਲੇ,
ਨਾਲੇ ਫੇਟ ਫੂਟ ਨਹੀਂ ਮਾਰਦੇ ਜੇ ਮਾਰੀ ਅਸੀਂ ਫਿਰ।
ਬਾਈ ਆ ਵੀਡੀਓ ਬੰਦ ਕਰ ਲਾ ਓਏ। ਹੈਲੋ, ਆ ਆ ਵੀਡੀਓ ਬੰਦ ਕਰ ਲਾ।
ਗੱਲ ਗਲਤ ਗਲਤ ਤਾਂ ਹੋਈ ਨਹੀਂ, ਇਹ ਨਹੀਂ ਬੰਦ ਹੁੰਦੀ।
ਤੇ ਤੂੰ ਕੁੱਲ ਦੀ ਬਣਾ ਲੈਣਾ, ਤੂੰ ਕੁੱਲ ਦੀ ਬਣਾ ਲੈਣਾ, ਲੈ
ਤੂੰ ਕੁੱਲ ਦੀ ਬਣਾ ਲੈਣਾ, ਅਸੀਂ ਬਣਾਵਾਂਗੇ ਵੀਰੇ, ਕੁੱਲ ਦੀ
ਚੱਲ
ਬਣਾਵਾਂਗੇ
ਬਣਾ
ਪਾ ਲਾ ਫਿਰ,
ਅਸੀਂ।
ਲੈਣਾ। ਹਾਂ
ਪਾ ਲਾ, ਚੱਲ ਤੂੰ ਪਾ ਲਾ ਫਿਰ,
ਹਾਂ
ਹਾਂ ਹਾਂ ਪਾ ਲੈ।
ਜਿਹੜੇ ਜਿੱਥੇ ਪਾਉਣੇ ਤੇ ਪਾ ਲਾ ਜਾ।
ਉਹਦੇ ਤੂੰ ਭੋਗ ਤੇ ਸੀ ਨਾ,
ਹਾਂ
ਹਾਂ
ਛਾਟੇ ਨੂੰ ਕੀ ਬੋਲਿਆ?
ਅਕੇ ਚੱਲ ਗਏ ਭੱਲੇ ਕੋਲੇ, ਲੈ ਭੱਲੇ ਨਾਲ
ਤੇ ਫਿਰ ਪ- ਯਾਰ ਤੂੰ
ਤੇ ਅਸੀਂ
ਸਾਡੀ ਰੋਜ਼ ਗੱਲ ਹੁੰਦੀ ਆ।
ਆਏ ਤਾਂ ਕੋਈ ਪੁੱਛਦਾ ਵੀ ਹੈ
ਤੂੰ ਤੂੰ ਮੋਦੀ ਕੋਲੇ ਜਾ ਵੜਿਆ ਯਾਰ, ਸਾਨੂੰ ਕਿ ਤੂੰ ਉਹਦੇ ਨਿਰਭੈ ਕੋਲੇ, ਮੈਂ ਨਿਰਭੈ ਕੋਲੇ ਖੜਾ ਸੀ ਤੇ ਤੂੰ ਆਖਿਆ ਵੀ ਕਿਵੇਂ ਆ ਸਰਪੰਚ ਆ, ਤੂੰ ਕੱਟਾ ਕੱਟੀ ਕੱਢਦਾ ਹਣੇ ਉਹੀ ਕੱਢ ਲੈ, ਲੋਕਾਂ ਵਿੱਚ ਦੀ
ਯਾਰ ਜਿੱਥੇ ਮਰਜ਼ੀ ਕੋਈ ਤੁਰਿਆ ਜਾਵੇ, ਇਹ ਚ ਕੀ ਹੈ?
ਨਾ ਤੂੰ ਤੇ ਤੇਰਾ ਮੈਂ ਕੀ ਕਿਹਾ?
ਕਿਉਂ ਕੱਢਦਾ?
ਸੱਪਾ ਹੁਣ ਤਾਂ ਮੈਂ ਹੁਣ ਵੀ ਸਰਪੰਚ ਕਰਾਂ, ਭਾਉ ਤਾਂ ਮੈਂ ਹੁਣ ਵੀ ਸਰਪੰਚ ਕਰਾਂ, ਤੂੰ ਤੇ ਇਹਦੇ ਚ ਕੀ ਗੱਲ ਆਈ?
ਤੇ ਤੂੰ ਮੈਨੂੰ ਉੱਥੇ ਜਾ ਮੈਂ ਖੜਾ ਸੀ, ਹਾਂ, ਤੇ ਮੈਂ ਇੱਥੇ ਕੋਲੇ ਖੜਾ, ਤੂੰ ਮੈਨੂੰ ਹਾਂ ਫਿਰ ਤੂੰ ਇਹਨੂੰ ਉੱਥੇ ਤੇ ਉੱਥੇ ਕਹਿੰਦਾ ਭੱਲੇ ਕੋਲੇ ਚੱਲ ਗਿਆ ਸੀ, ਅਸੀਂ ਕਹਿੰਦੇ ਨੇ ਮੋਦੀ ਕੋਲੇ ਚੱਲ ਗਏ।
ਤੇ ਤੂੰ ਕੋਲੇ ਖੜਾ, ਤੈਨੂੰ ਮੈਂ ਕਿਹਾ ਯਾਰ, ਤੇ ਮੈਂ ਤਾਂ ਫਿਰ ਇਹਦੇ ਇਹਦੇ ਇਹ ਗੱਲ ਆ ਯਾਰ ਕੋਈ। ਹੁਣ ਜੇ ਮੈਂ ਤੇਰੇ ਕੋਲ ਬੈਠੇ ਨੂੰ ਕਹਿ ਲਿਆ,
ਉਹ ਯਾਰ ਜਿਹੜੀ ਗੱਲ ਆ ਉਹ ਕਰੋ, ਉਹ ਗੱਲ
ਹਾਂ,
ਉਹਦੇ ਚ ਕੀ ਉਹ ਹੈਗੀ, ਕੋਈ ਗੱਲ ਹੈਗੀ ਹੁਣ ਹੈ?
ਨਾ ਛਾੜੋ। ਜਿਹੜੀ ਆਪਾਂ ਗੱਲ ਕਹੀ ਆ ਉਹ ਕਰ ਲਓ ਯਾਰ।
ਫੇਰ ਫਿਰ
ਵੀ ਯਾਰ ਉਹ ਸੁੱਖੀ ਨੂੰ ਪੁੱਛਣਾ ਵੀ ਭਾਈ
ਜੋ ਯਾਰ ਪਹਿਲਾਂ ਤਾਂ ਤੁਹਾਡੀ ਅੱਖ ਮੈਲੀ ਆ, ਤੁਸੀਂ ਉਦੋਂ ਬੰਦੇ ਦੇ ਖੜੇ ਤੇ ਕਿਸੇ ਦੀ ਗੱਲ ਹੀ ਨਾ ਕਰੋ ਦੂਜੇ ਨਾਲ।
ਹਾਂ, ਉਹ ਨਹੀਂ ਨਹੀਂ, ਉਹ ਤਾਂ ਚੱਲ ਉਹਨੇ ਕਹਿਤਾ, ਉਹ ਤਾਂ ਕਹਿਣਾ ਕੋਈ ਗੱਲ ਨਹੀਂ।
ਜੇ ਤੁਹਾਡੀ ਅੱਖ ਮੈਲੀ ਐ, ਜੇ ਦੂਜਾ ਬੰਦਾ ਕੋਲੇ ਖੜਾ ਨੂੰ ਪਾਸੇ ਕਰਕੇ
ਤੂੰ ਵੀਡੀਓ ਬੰਦ ਕਰਾਉਣ ਵਾਲਾ ਆ ਗਿਆ, ਤੂੰ ਕੁੱਲ ਦੀ ਬਣਾ ਲੈਣਾ ਜਾ ਕੇ।
ਤੇ ਮੈਂ ਕੋਈ ਮਾੜੀ ਬਣਾਉਣਾ ਯਾਰ?
ਗੱਲ ਕਰ ਲਓ ਜਿਹੜੀ ਕਰਨੀ ਹੈ।
ਤੇ ਮਾੜੀ ਹੈ ਕਿ ਮਾੜੀ ਬਣਦੀ ਆ?
ਚੱਲ ਫਿਰ ਪਾ ਦੇ ਯਾਰ, ਜਾ ਜਿੱਥੇ ਕਰ ਲਓ ਫਿਰ, ਠੀਕ ਹੈ। ਤੇ ਕੋਈ ਗੱਲ ਹੈਗੀ ਹੈ? ਤੇਰੇ ਨਾਲ ਕੋਈ ਗੁੱਸਾ ਨਹੀਂ, ਗਿਲਾ ਨਹੀਂ ਉੱਪਰ।
ਜਦੋਂ ਅਸੀਂ ਕਰਨ ਤੇ ਆ ਗਏ ਨਾ ਅੜ ਗਿਆ,
ਹਾਂ
ਤੈਨੂੰ ਮੈਂ ਦੱਸਤਾ, ਜੇ ਅੱਜ ਤੋਂ ਬਾਅਦ ਆ ਸਾਡੇ ਨਾਲ ਕੋਈ ਗੱਲ, ਜੇ ਤੂੰ ਦੇਖਣਾ ਭਚੱਕਾ, ਜਦੋਂ
ਹਾਂ,
ਹਾਂ, ਦਿਨ ਬੰਨ ਲਾ ਬਸ,
ਮਰਜ਼ੀ ਟਾਈਮ ਪਾ ਲਾ, ਜਦੋਂ ਮਰਜ਼ੀ।
ਉਹ ਦਿਨ ਬੰਨਣ ਯਾਰ ਉੱਪਰ ਮੇਰੀ ਕੋਈ ਦੁਸ਼ਮਣੀ ਹੈ
ਦਿਨ ਬੰਨ ਲਾ, ਬੇਸ਼ੱਕ ਸਾਨੂੰ ਕੋਈ ਡਿੱਕਾ ਨਹੀਂ, ਦਿਨ ਬੰਨ ਲਾ, ਕੋਈ ਡਿੱਕਾ ਨਹੀਂ, ਜਿੱਥੇ ਆਖੇਗਾ ਕੱਲੇ ਨੂੰ ਕੱਲਾ ਟੱਕਰਾਂਗੇ।
ਨਹੀਂ? ਕੱਲੇ ਨੂੰ ਕੱਲੂ ਦੱਸ, ਗੱਲ ਸੁਣ ਵੀ ਮੇਰੇ ਨਾਲ ਕੋਈ ਤੁਹਾਨੂੰ ਗੁੱਸਾ ਗਿਲਾ, ਮੈਂ ਕੋਈ ਤੁਹਾਨੂੰ ਚੰਗਾ ਮਾੜਾ ਕਦੇ ਕਿਹਾ? ਜੀ ਕਹਿਣਾ ਜੀ ਕਹੋਣਾ ਯਾਰ, ਇਹ ਕਿੱਡੀ ਗੱਲ ਹੈਗੀ ਹੈ?
ਹਾਂ, ਤੇ ਐਵੇਂ ਅੱਗੇ ਮ- ਜ- ਜੇ ਤੂੰ ਆਖੇ ਅਹ, ਤੈਨੂੰ ਕੀ ਲੋੜ ਸੀ ਸੁਖਜੀਤ ਨੂੰ ਕਹਿਣ ਦੀ, ਤੇਰੇ ਚ ਵੱਜੀ ਹੈ ਤਾਂ ਗੱਲ ਕਰ, ਜੇ ਤੈਨੂੰ ਗਾਲ ਸੀ ਤਾਂ ਕਹਿ ਸਕਦਾ
ਨਹੀਂ, ਮੈਂ ਤਾਂ ਸਹਿ ਸੁਭਾਅ ਤੁਰਿਆ ਆਉਂਦਾ ਸੀ ਯਾਰ।
ਗੱਡੀਆਂ ਹੀ ਬਾਲੀਆਂ ਉਹਦੀਆਂ, ਮੈਂ ਟੱਪਿਆ ਯਾਰ ਗੋੜੀ
ਹੈ। ਉਹੀ ਗੱਲ ਫਿਰ।
ਆਪਣੀ ਯਾਰ ਆਪਣੀ ਚਾਚਾ ਜਿਹੜੇ ਬੰਦੇ ਨਾਲ ਬਣਦੀ ਨਹੀਂ ਆਪਾਂ ਕਲਾਮ ਵੀ ਨਹੀਂ ਕਰਦੇ, ਆਪਾਂ ਬੁਲਾਉਂਦੇ ਵੀ ਨਹੀਂ।
ਗੱਡੀ ਇੱਥੋਂ ਕਿੰਨੀ ਕਿਤੇ ਮੈਂ ਆਇਆ ਗੁਰਦੁਆਰੇ ਯਾਰ।
ਜੇ ਕਿਤੇ ਤੂੰ ਜੈਸੇ ਤੇਰੇ ਨਾਲ ਮੇਰੀ ਬਣਦੀ ਨਹੀਂ, ਤੇਰੇ ਕੋਲੇ ਬਹਿੰਦੇ ਨਹੀਂ ਅਸੀਂ।
ਐ ਮੇਰਾ ਹੋਰ ਵਾਲਾ ਪੰਗਾ ਲੈ ਲਈ, ਸਾਡੇ ਨਾਲ ਲੈ ਲਈ ਕਿਤੇ।
ਹਾਂ, ਹੁਣ ਤੜਕੇ ਤੁਹਾਡੇ ਕੋਲੇ ਮੈਂ ਖੜ ਕੇ ਆਇਆ,
ਪੰਗੇ ਲੈਣ ਦਾ
ਮੈਂ ਤੈਨੂੰ ਇਹ ਦੱਸ ਦਿੰਦਾ,
ਤੂੰ ਪੰਜ ਸਾਲ ਰਹੇਗਾ ਨਾ, ਤੇਰੇ ਕੋਲ ਮੋਹਰ ਲਵਾਉਣ ਨਹੀਂ ਆਉਂਦੇ, ਜਿੱਦੇ
ਚੌੜ ਮਸ਼ਵਰੇ ਕਰਕੇ ਆਇਆ। ਹਾਂ,
ਤੂੰ ਬਾਈ ਗੱਲ ਸੁਣ, ਮੈਂ ਨਾ ਤਾਂ ਮੋਹਰ ਬੰਨਿਓ ਕਿਹਾ, ਜਦੋਂ ਮਰਜ਼ੀ ਆਓ ਮੋਹਰ ਲਵਾਓ ਨਾ ਲਵਾਓ, ਉਹਦੇ ਚ ਕੀ ਗੱਲ ਹੈ ਯਾਰ?
ਆ ਕੇ ਗਲ ਗਲਾਵਾ ਫੜ ਕੇ ਬਾਹਰ ਕੱਢ ਦੀ। ਹਾਂ,
ਕੀ ਗੱਲ ਹੈ ਆਪਣਾ ਉਹਦੇ ਮੋਹਰ ਵਾਲੀ ਗੱਲ ਕਰੀ ਆ ਹੈ?
ਭਰਾਵਾ ਸਾਡੇ ਫੋਨ ਤੇ ਕੰਮ ਹੁੰਦੇ ਆ।
ਉਹ ਤੁਹਾਡੇ ਦਾ ਭਰਾਵਾ ਹੁੰਦੇ ਹੋਈ ਜਾਣ, ਪਰ ਮੈਨੂੰ ਕੀ ਦਿੱਕਤ ਆ ਫੇਰ?
ਫਿਰ ਤੂੰ ਕਿਉਂਕਿ ਉਹਦੇ ਕਿਹਾ ਕਿ ਭੱਲੇ ਕੋਲ ਚੱਲ ਗਏ, ਭੱਲਾ ਦੁਸ਼ਮਣ ਆ ਸਾਡਾ।
ਤੇ ਭੱਲੇ ਕੋਲ ਮੈਂ ਮੈਂ ਛਾੜੇ ਨੂੰ ਕਿਹਾ ਯਾਰ
ਹਾਂ, ਫਿਰ ਤੂੰ ਸ- ਉਹਦੇ ਇਹਨੂੰ ਕਿਹਾ ਸਰਪੰਚ, ਕੀ ਫਰਕ ਦਾ ਸਰਪੰਚ ਦਾ?
ਕਿਉਂ? ਮੈਂ ਤਾਂ ਮੈਂ ਭਾਉ ਨੂੰ ਮੈਂ ਭਾਉ ਨੂੰ ਹੁਣ ਬੁਲਾ ਲੈਂਦਾ, ਭਾਉ ਨੂੰ ਮੈਂ ਹੁਣ ਵੀ ਸਰਪੰਚ ਕਹਿਣਾ, ਮੈਂ ਤਾਂ ਇਹਨੂੰ ਵੀ ਸਰਪੰਚ ਕਹਿਣਾ, ਕੀ ਗੱਲ ਆ
ਫਿਰ ਤੂੰ ਵੀ ਹੈ ਨਹੀਂ, ਤੇਰੇ ਘਰ ਵਾਲੀ ਸਰਪੰਚ ਨਹੀਂ ਆ। ਫਿਰ ਤੂੰ ਐਂ ਕਰ, ਜੇ ਤੂੰ ਸਰਪੰਚ ਆ ਤੂੰ ਸਾਈਨ ਕਰਕੇ ਦਿਖਾ, ਤੇਰੇ ਘਰ ਵਾਲੀ ਬਿਨਾਂ ਸਾਈਨ ਚੱਲਦੇ ਸੀ।
ਯਾਰ? ਮੈਂ ਕਦੋਂ ਕਹਿੰਦਾ ਮੈਂ ਸਰਪੰਚ ਹੈਗਾ?
ਫਿਰ ਤੂੰ ਹਾਂ ਗੱਲ ਵੀ ਨਾ ਕਿਹਾ ਕਰ।
ਸਰਪੰਚ ਤਾਂ ਫਿਰ ਛੱਤੂ ਵੀ ਨਹੀਂ ਸੀਗਾ, ਫਿਰ ਮੈਂ ਕਦੋਂ ਕਹਿੰਦਾ ਮੇਰੇ ਸਾਈਡ ਤੇ ਚੱਲਦੇ?
ਉਹਦੇ ਕਿਹੜਾ ਚੱਲਦੇ ਸੀ? ਉਹਦੇ ਕਿਹੜਾ ਫਿਰ ਚੱਲਦੇ ਸੀ ਸਾਈਨ?
ਫਿਰ ਇਹ ਕੋਈ ਗੱਲ ਹੈ ਯਾਰ ਬੁੜਾ ਕੋਈ ਹੈ?
ਉਹ ਇੰਨੀਆਂ ਬਹਿਸ ਤਾਂ ਨਹੀਂ ਸੀ ਨਾ ਕਰਦਾ।
ਤਾਰ ਮਾਰਦਾ ਕਦੇ ਟੱਕਰ
ਇਹ ਕੋਈ ਗੱਲ ਗੱਲਾਂ ਚੋਂ ਗੱਲ ਹੈ ਕੋਈ?
ਉਹਦਾ ਕਿਤੇ ਉਹਦਾ ਫਿਰ ਆਖੇ ਨਹੀਂ
ਮਾਰਦਾ, ਤੂੰ ਸਿੱਧਾ ਮਾਰਦਾ।
ਸਾਈਨ
ਸੀ ਆ
ਉਹਦੇ ਘਰੇ ਪੰਚਾਇਤ
ਤਾਂ ਮੇਰੇ ਚੱਲਦੇ
ਗੱਲ ਜਾਂ
ਹੋਈ ਸੀ?
ਨਹੀਂ, ਮੈਂ ਕਦੋਂ ਕਹਿੰਦਾ ਮੈਂ ਸਾਈਨ ਕਰਕੇ ਕਰਾਈ ਜਾਣਾ ਹੈ?
ਗੱਲ ਸੁਣੋ, ਉੱਥੇ ਪੰਚਾਇਤ ਹੋਈ ਸੀ, ਸਰਪੰਚ ਦਾ ਕੋਲ ਹੀ ਰਹਿ ਕੇ ਗਿਆ।
ਭੈਣੀ ਦਸਵੀਂ ਪੰਚਾਇਤ ਹੋ ਗਈ ਤੁਹਾਡੇ ਤੇ ਅੱਜ।
ਹੈ
ਉਹ ਮੇਰੀ ਗੱਲ ਸੁਣ ਵੀ ਸੱਤੂ ਰਹਿ ਗਿਆ ਨਾ,
ਹੈ
ਜੇ ਤਾਂ ਤੇਰੇ ਤੇ ਮਾਰਦਾ ਜਾਂ ਕੋਈ ਗਾਲਦਾ ਫਿਰ ਤਾਂ ਤੂੰ ਕਹਿੰਦਾ ਚੰਗਾ
ਕਦੇ ਪੰਚਾਇਤ ਨਹੀਂ ਨਾ ਹੋਈ।
ਨਹੀਂ, ਮੈਂ ਤਾਂ ਮੈਂ ਤੇ ਤੁਹਾਨੂੰ ਬੁਲਾਉਂਦਾ ਨਹੀਂ,
ਲੱਗਦਾ। ਜੇ ਤੂੰ ਗੱਲ ਹਲਾਈ ਤਾਂ ਫੇਰ ਹਿੱਲੀ ਆ ਇਹ।
ਸਕੂਲ ਦੇ ਪੁੱਛੋ ਭਾਈ ਕੀ ਕੰਮ ਐ, ਮੈਂ ਬੇਇੱਜ਼ਤੀ ਆ, ਜਵਾਕ ਪੜ੍ਹਦੇ ਆ ਉੱਥੇ, ਐਵੇਂ ਨਹੀਂ।
ਮੈਂ ਤਾਂ ਉਹਦੀ ਗੱਲ ਮੰਨਦਾ ਵੀ ਮੈਂ ਉਹਦੇ ਕੋਲ ਹੈ
ਨਹੀਂ ਜੇ ਤੈਨੂੰ ਜਾਂ ਜਾਂ
ਤਾਂ ਉਹ ਮੁੱਦਾ ਸਕੂਲ ਦਾ ਵੀ ਕੀ
ਦਸ ਬੰਦੇ ਜੋ ਨੇ ਗਿਆ, ਦਸ ਬੰਦੇ ਗਾ
ਜਾਂ ਜਾਂ ਸਾਡੇ ਵਾਲੇ ਗਰੁੱਪ ਚੋਂ ਕੋਈ ਵੀ ਬੋਲਦਾ, ਸਾਡੇ ਵਾਲੇ ਗਰੁੱਪ 'ਚ ਜੇ ਕੋਈ ਵੀ ਬੋਲਦਾ ਸੀ ਪਹਿਲਾਂ ਸੋਨੂੰ ਗੱਲ ਦੱਸਦੇ ਆ, ਚਾਚਾ ਗੱਲ ਆਹ ਆਪਾਂ ਇਹਨੂੰ ਅਸੀਂ ਬੁਲਾਉਂਦੇ ਵੀ ਨਹੀਂ, ਨੇੜੇ ਵੀ ਨਹੀਂ ਆਉਂਦੇ।
ਉਹ ਯਾਰ ਗੱਲ ਹੈ
ਪਿੰਡ ਰੌਲਾ ਸੀ ਕਿੱਥੇ
ਹੂੰ।
ਚਲਾ ਮੈਂ ਤਾਂ
ਪੰਦਰਾਂ ਜਣੇ ਕੋਲੇ ਸੀ ਤੁਹਾਡੇ, ਪੰਦਰਾਂ ਜਣੇ ਜਿਹੜੇ ਬੈਠੇ ਜੱਗਾ ਪ੍ਰਧਾਨ ਚਾਚਾ
ਮੈਂ ਤਾਂ
ਹਾਂਜੀ ਹਾਂਜੀ
ਵੀਹ ਵਾਲੇ ਕੋਲੇ ਤੜਕੇ ਫੇਰ ਮੈਂ ਤਾਂ ਗੱਲ ਵੀ ਨਹੀਂ ਛੱਡੀ, ਉਹਨਾਂ ਨੇ ਮੈਨੂੰ ਲਾਂਭਾ ਦਿੱਤਾ।
ਹੈ। ਇਹ 'ਚ ਕੀ ਗੱਲ ਹੈਗੀ ਹੈ?
ਮੈਂ ਕਿਹਾ
ਇਹ 'ਚ ਕੀ ਗੱਲ ਹੈ?
ਇੱਕ
ਕੀ ਉਹ
ਯਾਰ ਮੈਂ
ਪੰਜਾਹ ਤੇ ਪਹੁੰਚਣਗੇ, ਇੱਕ ਨੰਬਰ ਕਾਊਂਟਰ ਤੇ ਲੱਗੂ ਚੰਡੀਗੜ੍ਹ।
ਹੈ? ਹੁਣ ਜੇ ਮੈਂ ਕਿਸੇ ਨੂੰ ਬੁਲਾਉਣਾ ਤਾਂ ਫਿਰ ਮੇਰੇ ਮੇਰੇ ਬੋਲ ਤੇ ਵੀ ਰੋਕਾਗਾ
ਇੰਨੇ ਜਣੇ ਖੜ ਜਾਓਗੇ, ਜੇ ਮੇਰੇ ਤੇ ਗਲਤੀ
ਮੈਂ
ਹੈ?
ਹੋਈ ਭਾਵੇਂ
ਬੋਲਣ ਨਹੀਂ
ਮੈਂ ਗੱਲ ਸੁਣ,
ਉਹ ਨਹੀਂ, ਜੇ ਤੇਰੀ
ਮੇਰੀ ਗੱਲ ਸੁਣ।
ਨਹੀਂ ਗੱਲ ਸੁਣ,
ਅੱਖ ਮਰੀ
ਜੇ ਤੂੰ ਸੁਖਜੀਤ ਨੂੰ
ਠੀਕ ਹੈ ਵੀਰੇ, ਮੈਂ ਕਰ
ਆ ਡਾਕਟਰ, ਤੂੰ ਅੱਖ ਮਰੀ ਆ,
ਕਿਹਾ, ਕਿਉਂ ਸੁਖਜੀਤ ਨੇ ਕੀ ਕਿਹਾ ਵੀ?
ਕਰਦਾ ਕਰਦਾ ਬਾਈ ਮੈਂ।
ਤਾਂ ਬੋਲ ਉਹ ਅੱਖੀ ਆ, ਸਾਨੂੰ ਕੋਈ ਇਤਰਾਜ਼
ਹਾਂ,
ਸੁਖਜੀਤ ਨੇ
ਨਹੀਂ ਕਰਨਾ।
ਸੁਖਜੀਤ ਨੇ ਗੱਲ ਕਰ ਸਾਰੇ ਕੋਲ ਵੀਹ ਕਹਿੰਦਾ ਵੀ ਡਾਕਟਰ ਕਹਿੰਦਾ ਵੀ ਮੇਰੇ ਮਰੀਜ਼ ਕਹਿੰਦਾ ਗੱਡੀ ਘਮਾਤੀ ਕਹਿੰਦੇ ਕਹਿੰਦੇ
ਚੱਲ ਆਇਆ ਕੱਟਾ ਕੱਟਾ ਕੱਟੀ ਕੱਢਣਾ ਜਦੋਂ ਮਰਜ਼ੀ ਕੱਢ ਲਈ।
ਲੈ, ਹੁਣ ਹੁਣ ਆ ਦੇਖ ਪ੍ਰਧਾਨ, ਹੁਣ ਗੱਲ ਕੀ ਹੋਈ ਆਈ ਹੋਈ ਨਾ ਤੇਰੇ ਸਾਹਮਣੇ।
ਮੇਰੇ ਕਨੀ ਗੱਡੀ ਘੁਮਾਤੀ ਤੇ ਤੂੰ ਸਿੱਧਾ ਸਾਨੂੰ ਕਹਿੰਦਾ ਵੀ ਗੱਡੀ ਘੁਮਾਉਂਦਾ
ਵੀ ਮੇਰੇ ਮ- ਬੜਾ ਆਪਣਾ ਗੱਡੀ ਘਮਾਤੀ।
ਉਹ
ਆਹ ਗੱਲ ਕਹੀ ਅਮਰੀਕ ਨੇ
ਭਾਈ।
ਯਾਰ ਜੇ ਕੋਈ ਹੁੰਦਾ ਮੈਂ ਤੇਰੇ ਕੋਲ ਹੀ ਆ ਜਾਂਦਾ,
ਜਿਹੜੀ ਕਹੀ ਹੈ।
ਅੱਜ ਨਹੀਂ ਹੋਵਾਂਗੇ ਉੱਥੇ,
ਕੋਈ ਗੱਲ ਹੁੰਦੀ ਮੈਂ ਤੇਰੇ ਕੋਲ ਹੀ ਆ ਜਾਂਦਾ
ਅੱਗੇ ਵਾਸਤੇ ਨਾ ਇਹ ਕਰ।
ਉਹ ਫਿਰ ਉਹਨੇ ਇਹਨਾਂ ਨੂੰ ਕਹਿਦਾ, ਇਹਨਾਂ ਨੂੰ
ਹੈ।
ਮੇਰੇ ਘਰੇ ਆਓ, ਘਰੇ ਤੋਂ ਜੱਜ ਲੱਗਿਆ।
ਸ਼ੱਕ ਹੋ ਗਿਆ ਵੀ ਯਾਰ ਕੱਲ ਨੂੰ ਕੋਈ ਹੋਰ ਸੱਦ ਦੂਗੀ ਚੀਜ਼।
ਸਵੇਰ ਨੂੰ ਕਿਸੇ ਨੇ ਹੋਰ ਘੁਮਾਤੀ ਅਗਲਾ ਯਾਰ, ਅਗਲਾ ਮੇਰੀ ਗੱਲ ਸੁਖਜੀਤ ਇਸ ਟਾਈਮ।